ਹਣ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਹਾਂਜੀ ਮੇਰਾ ਨਾਮ ਸ੍ਰਿੰਦਰ ਮਾਰਜੋ ਤੇ ਮੈਂ ਪ੍ਰਾਣੀ ਚੰਗੀ ਤੇ ਰੰਨਾ ਜਵਾਦੀ ਸੁੰਦਰ ਸਿੰਘ ਤੇ ਪਰਸੋਂ 21 ਮਾਰਚ ਨੂੰ ਜਿਹੜੀ ਲੜਾਈ ਹੋਈ ਰਾਤੀ 10 ਵਜੇ ਨੌ ਦੇ ਬਾਰੇ ਦੱਸਣਾ ਚੰਨਾ ਮਦਰ ਪ੍ਰਧਾਨ ਦੇ ਮੁੰਡੇ ਨਾਲ ਹੋਈ ਆ ਮੈਂ ਹੀ ਰੱਖਿਆ ਚਲਣਾ ਹੀ ਰੱਖਿਐ ਤੇ ਹੀ ਰੱਖਿਆ ਚਲਣਾ ਹੀ ਰੱਖਿਐ ਤੇ ਅੰਨਾਵੇਂ ਚਾਚੇ ਕਰੋ ਬੱਚੇ ਨਾਲ ਹੀ ਮੇਰੇ ਕਿ ਛੋਟਾ ਭਰਾ ਨਾਲ ਹੀ ਇੱਕ ਹੋਰ ਭਰਾ ਚਾਚੇ ਦਾ ਮੁੰਡਾ ਇਹ ਤਿੰਨੇ ਜਣੇ ਹੀ ਆਨੇ ਪਏ ਇਹ ਤਿੰਨੇ ਜਣੇ ਹੀ ਰਾਹ ਦੇ ਵਿੱਚ ਖਲੋ ਗਏ ਰਾਹ ਨਹੀਂ ਦਿੰਦੇ ਪਏ ਇਹਨਾਂ ਨੂੰ ਹਰਨ ਮਾਰਿਆ ਹਰਨ ਨਹੀਂ ਉਹਨਿਆ ਕਹਿੰਦੇ ਹਨ ਸੁਣਦਾ ਨਹੀਂ ਆ ਉਹ ਇਹਨਾਂ ਨੂੰ ਰੋਕੇ ਪੁੱਛਿਆ ਹੱਥੋਂ ਭਈ ਹੋਵੇ ਚਲੋ ਹੱਥੋਂ ਭਈ ਆਹੀ ਲੜੇ ਦੋਨੇ ਭਰਾ ਚਲੋ ਅੱਗੇ ਵਾਪਸ ਅੱਗੇ ਆਇਆ ਅੱਗੇ ਮੁੰਡਾ ਕਿਰਚ ਲੈ ਕੇ ਆ ਗਿਆ ਸਾਰਾ ਮੁੱਲ ਇਕੱਠਾ ਹੋ ਗਿਆ ਉਸ ਤੋਂ ਬਾਅਦ ਇਹਨਾਂ ਨੇ ਫੇਰ ਆ ਕੇ ਮੈਂ ਬੱਚੇ ਲਾਏ ਆਪਣੇ ਘਰ ਦੇ ਲੱਗੇ ਮੇਰੇ ਘਰ ਦੇ ਲੱਗੇ ਲੜੇ ਇਹਨਾਂ ਨੇ ਮੇਰਾ ਸਿਰ ਸੁਰ ਪਾੜੇ ਮੇਰੇ ਪਰ ਆ ਦੇ ਪਾੜੇ ਉੱਤਰੀ ਮਾਂ ਆ ਗਈ ਕਹਿੰਦੀ ਸਾਡੇ ਮੁੰਡੇ ਨੂੰ ਮਾਰਤਾ ਕਰਤਾ ਹੋਰਤਾ ਪਰ ਉਹ ਪੁੱਛ ਨਹੀਂ ਆਇਆ ਆਪਣੇ ਪਤਾ ਨਹੀਂ ਲੜਾਈ ਝਗੜੇ ਚ ਵਜ ਕੇ ਸਾਟੇ ਦੇ ਲੱਗਦੀ ਜਾਂ ਕੀ ਪਤਾ ਹਰ ਇੱਕ ਕੋਈ ਕੁਛ ਹੈਗਾ ਨਹੀਂ ਤੇ ਉਸ ਤੋਂ ਬਾਅਦ ਧਰਮ ਦੇ ਨਾਂ ਤੇ ਵੀ ਇਹਨਾਂ ਗਾਲਾਂ ਕੱਢੀਆਂ ਕਿ ਬਾਬੇ ਦਾ ਮੰਦਿਰ ਤੇ ਆ ਉਹ ਜੋ ਵੀ ਆ ਚਲੋ ਬਾਕੀ ਸੁਣਵਾਈ ਸੋਣਾ ਮਰੀ ਜੜਾ ਇਹਨਾਂ ਮੇਰੀ ਸੰਗ ਆਈ ਨਹੀਂ ਸੁਣੀ ਆਪਣੀ ਇਹ ਕਰੀ ਜਾਂਦੇ ਹੀ ਹਾਂਜੀ ਅੱਜ ਮੈਂ ਉੱਚ ਆ ਤਾਂ ਮੈਂ ਫਿਰ ਆਨਾਂ ਦੀ ਵੀਡੀਓ ਦੇਖੀ ਕਿ ਸਭ ਝੂਠ ਵੇਖੋ ਤੇ ਸੱਚ ਜੋ ਹੈਗਾ ਜੇ ਮੈਨੂੰ ਇਨਸਾਫ ਦਿਓ ਤੇ ਮੈਂ ਆਪਣਾ ਜੋ ਮੇਨਾਂ ਬੀਤੀ ਹੈ ਹਾਂਜੀ ਉਹ ਇਲਜ਼ਾਮ ਲਾਂਦੇ ਪਏ ਹੀ ਉਹ ਇਧਰ ੜਟਾਂ ਲਾਇਆ ਪਰ ਵੀਡੀਓ ਚੈੱਕ ਕਰ ਲਓ ਕੈਮਰੇ ਲੱਗੇ ਸਾਰੇ ਹੱਲੇ ਮੱਲੇ ਚ ਜੇ ਲੋਹੀ ਦੀ ਰਾਤ ਨਿਕਲ ਆਉਂਗੀ ਜੋ ਮੈਨੂੰ ਸਜ਼ਾ ਦੇਣੀ ਚੰਦੇ ਜੇ ਦੇ ਸਕਦੇ ਜੋ ਮੇਰੇ ਕੋ ਦੱਥੋ ਭਾਈ ਹੱਥ ਨਾਲ ਲੜੇ ਸੀ ਅਸੀਂ ਦੋਨੇ ਬਰਾਬਰ ਅਦੇ ਉਹਨਾਂ ਲੋਏ ਦਾ ਇੰਨਾ ਨੇ ਮਾਰਿਆ ਸੇ ਰਸੂਰ ਮੇਰਾ ਪਾੜ ਗਏ ਮੇਰੇ ਭਰਾ ਦੇ ਪਾੜ ਗਏ ਅੱਠ ਅੱਠ ਟੋਕ ਲਾਏ ਇਹਨਾਂ ਨੇ ਲਗਾਏ ਤੇ ਉੱਥੇ ਸਾਰਾ ਲਾਚ ਚੱਲਦਾ ਪਿਆ ਹਾਂਜੀ ਉਹ ਜਿਹੜੇ ਦੋ ਬੰਦੇ ਫੜੇ ਆ ਉਹ ਮਾਰਾ ਨਿਉ ਮਾਰਾ ਟੋਣ ਦੇ ਆਪਣੇ ਹੱਥ ਦੇ ਆ ਮਤਲਬ ਆ ਗਾ ਵੀ ਭਰਾ ਦੇ ਅਹੀਂ ਥਾਣੇ ਜਨਨੇ ਰਿਪੋਰਟ ਲਖਣ ਸਾਰੇ ਫੈਮਿਲੀ ਤੇ ਉਹਨੂੰ ਕਿਹਾ ਹੀ ਕਿ ਚਲੋ ਘਰ ਦਾ ਖਿਆਲ ਰੱਖੀ ਤੇ ਬੱਚੇ ਬੱਚੇ ਹੈਗੇ ਆ ਤੇ ਕੋਈ ਇਦਾਂ ਲੜਨ ਨਾ ਆਵੇ ਪਤਾ ਨਹੀਂ ਹੁਣ ਉੱਥੇ ਆਪਾਂ ਦੇ ਥਾਣੇ ਹੀ ਆਪਾਂ ਦੇ ਵੇਖਿਆ ਨਹੀਂ ਕਿ ਉਹ ਕਹਿੰਦੇ ਲੜਨ ਆਏ ਸੀ ਮੁੰਡੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਉੱਥੇ ਤੋੜ ਪਣ ਪਤਾ ਨਹੀਂ ਕੀ ਕੀ ਤੀਨਾਂ ਨੇ ਤੇ ਉਹ ਚਲੋ ਬੰਦੇ ਤੇ ਆਪਣੇ ਆ ਪਰ ਉਹਦਾ ਪਤਾ ਨਹੀਂ ਹਾਨੂੰ ਨਾ ਆਪਾਂ ਦੇ ਉੱਥੇ ਹੀ ਥਾਣੇ ਪੁਲਿਸ ਨੂੰ ਪੁਲਿਸ ਨਾਲ ਤੇ ਮੈਂ ਭਾਜੀ 3 ਦਿਨ ਹੋ ਗਏ ਜੋ 3 ਦਿਨ ਹੋ ਗਏ ਨੇ ਪੁਲਿਸ ਨੂੰ ਪਤਾ ਨਹੀਂ ਤੇ ਭਾਜੀ ਨੂੰ ਪਤਾ ਹੁੰਦਾ ਸਾਰ ਨੂੰ ਪਤਾ ਹੁੰਦਾ ਕਿਸ ਨੂੰ ਤੇ ਉਹ ਕਾਰਵਾਈ ਕਰਦੇ ਆਪਣੀ ਤੇ ਦੋਨਾਂ ਤਰ੍ਹਾਂ ਦੀ ਗੱਲ ਸੁਣਦੇ ਤੇ ਪਤਾ ਲੱਗਦਾ ਉਹਨਾਂ ਨੂੰ ਕੌਣ ਸੱਚ ਬੋਲਦਾ ਕੌਣ ਝੂਠ ਬੋਲਦਾ ਪਿਆ ਕਿਰਤੇ ਪਰਚਾ ਕਰਨਾ ਕਰਤੇ ਨਹੀਂ ਕਰਨਾ ਉਹਨਾਂ ਦੀ ਉਹ ਬਾਕੀ ਹਾਂਜੀ ਆਪਾਂ ਪਹਿਲਾਂ ਦਰਖਾਸਤ ਲਿਖਾ ਕੇ ਆਏ ਥਾਣੇ ਉਸ ਤੋਂ ਬਾਅਦ ਉਹਨਾਂ ਨੇ ਪਰਚੀ ਕੱਟ ਕੇ ਦਿੱਤੀ ਫਿਰ ਆਪਾਂ ਸਿਵਲ ਹਸਪੀਟਲ ਟੈਂਕੇ ਲਵਾਏ ਰਾਤੀ 2:30 ਵਜੇ 2:30 ਵਜੇ ਤੋਂਨਾਂ ਪਰਮਾਨੇ ਨਾਂ ਮੇਰੇ ਭਰਾ ਹੀ ਹੋਰ ਚਾਚੇ ਦੇ ਮੁੰਡੇ ਹੀ ਆਏ ਜਿਹੜੇ ਚੱਲ ਗਏ ਘਰ ਨੂੰ ਟੈਂਕੇ ਲਵਾਵੇ ਪਰ ਮੈਂ ਇਨਸਾਫ ਹੋ ਜੇ ਮੇਰੀ ਉਹਨਾਂ ਨੇ ਵੀਡੀਓ ਬਣਾਈ ਮੇਰੀ ਵੀਡੀਓ ਵੀ ਪਤਾ ਲੱਗੇ ਕੌਣ ਸੱਚ ਬੋਲਦਾ ਕੌਣ ਝੂਠ ਬੋਲਦਾ ਦਾ ਇਹ ਆਪਣਾ ਇਨਸਾਫ ਚਾਹੀਦਾ ਬਸ ਦੂਜਾ ਮੇਰਾ ਭਰਾ ਗਿਆ ਜੋ ਆਪਣਾ ਪੱਟੀ-ਪੁੱਟੀ ਕਰਾਣ ਗਿਆ ਤੇ ਬਾਕੀ ਮੈਂ ਕੋ ਵੀਡੀਓ ਪਈਆਂ ਖੋਣ ਦੀਆਂ ਜਿੱਦਾਂ ਜਿੱਦਾਂ ਸਿਰ ਪਾੜੇ ਸਾਡੇ ਦੇ ਸਾਰਾ ਆ ਵੀਡੀਓ ਸਾਰਾ ਤੁਹਾਨੂੰ ਦਿਖਾ ਦਾਂਗੇ ਮੇਰਾ ਨਾਮ ਨੀਨਾ ਦੇਵੀ ਹੈ ਤੇ ਜੋ 21 ਮਾਰਚ ਨੂੰ ਰਾਤੀ ਝਗੜਾ ਹੋਇਆ ਮੇਰੇ ਬ੍ਰਦਰ ਦਾ ਦੋਮਾ ਭਰਾਵਾਂ ਦਾ ਪ੍ਰਧਾਨ ਸੁਮਨ ਦੇ ਮੁੰਡੇ ਨਾਲ ਉਸ ਦਿਨ ਕਿ ਮੇਰੇ ਭਰਾਵਾਂ ਨੂੰ ਸੱਟਾਂ ਲਾਈਆਂ ਉਸ ਟਾਈਮ ਮੇਰਾ ਭਰਾ ਆਟੋ ਲੈ ਕੇ ਆ ਰਿਹਾ ਸੀ ਉਸ ਨੂੰ ਲੰਘਣ ਲਈ ਰਾਹ ਨਹੀਂ ਦਿੱਤਾ ਜਾ ਰਿਹਾ ਸੀ ਤੇ ਇਸ ਵਜ੍ਹਾ ਨਾਲ ਉਸ ਆਟੋ ਵਿੱਚ ਮੇਰੇ ਬੱਚੇ ਮੇਰੇ ਭਰਾ ਦੇ ਛੋਟੇ-ਛੋਟੇ ਬੱਚੇ ਤਿੰਨ ਬੱਚੇ ਸੀ ਉਸ ਟਾਈਮ ਉਹ ਆ ਰਿਹਾ ਸੀ ਜਿਸ ਟਾਈਮ ਇਹ ਝਗੜਾ ਹੋਇਆ ਪਹਿਲੇ ਤੇ ਉਹਨਾਂ ਨੇ ਹੱਥਾਂ ਨਾਲ ਹੀ ਮਤਲਬ ਲੜਾਈ ਝਗੜਾ ਹੋਇਆ ਤੇ ਸਾਨੂੰ ਉਸ ਟਾਈਮ ਕੁਝ ਨਹੀਂ ਪਤਾ ਸੀ ਘਰ ਦੇ ਅੰਦਰ ਸੀ ਸਾਰੇ ਲੇਡੀਜ਼ ਤੇ ਬਾਅਦ ਵਿੱਚ ਜਦੋਂ ਪਤਾ ਲੱਗਾ ਬਾਹਰ ਝਗੜਾ ਹੋ ਰਿਹਾ ਹੈ ਆਇਆ ਹੈ ਬੱਚੇ ਲਾਏ ਆ ਉਸ ਟਾਈਮ ਉਹ ਆਪਣੇ ਹਥਿਆਰਾਂ ਨਾਲ ਮੇਰੇ ਭਰਾਵਾਂ ਦੇ ਸਿਰ ਤੇ ਸੱਟਾ ਲਗਾ ਗਏ ਨੇ ਤੇ ਮੇਰੇ ਭਰਾ ਨੂੰ ਇਨਸਾਫ ਦਿੱਤਾ ਜਾਵੇ ਜੋ ਕਿ ਤੁਸੀਂ ਦੇਖ ਰਹੇ ਹੋ ਤੇ ਸਿਰ ਵਿੱਚ 8 ਜਗ੍ਹਾ ਤੇ ਸੱਟਾਂ ਲਾਈਆਂ ਹੋਈਆਂ ਨੇ ਤੇ ਤੁਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੋ ਤੇ ਮੇਰੇ ਦੋਵਾਂ ਭਰਾਵਾਂ ਨੂੰ ਇਨਸਾਫ ਦਿਓ ਮੇਰੇ ਦੂਸਰੇ ਭਰਾ ਦੇ ਦੋ ਜਗ੍ਹਾ ਸਿਰ ਤੇ ਸੱਟ ਲੱਗੀ ਹੋਈ ਹੈ ਉਹ ਇਸ ਟੈਂਪ ਜੇ ਪੱਟੀ ਪੁੱਟੀ ਕਰਾਣ ਗਿਆ ਹੋਇਆ ਤੇ ਉਹ ਜਦੋਂ ਮੇਰੇ ਭਰਾ ਸਾਡੇ ਘਰ ਲਗੇ ਹਮਲਾ ਕਰਨਾ ਹੈ ਤੇ ਉਹ ਦੱਸ ਕੇ ਜਣੇ ਬੰਦੇ ਹੈਗੇ ਸੀ ਜਿਨ੍ਹਾਂ ਨੇ ਮੇਰੇ ਭਰਾ ਦੇ ਸਿਰਾਂ ਤੇ ਸੱਟਾਂ ਲਗਾਈਆਂ ਨੇ ਆਰ ਕਿਰਚ ਕੜੇ ਕੋਲੇ ਜਿਸ ਤਰਾ ਵੀ ਜੋ ਵੀ ਮਾਰਿਆ ਉਸ ਟਾਈਮ ਪਾਜੀ ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਮੈਂ ਆਪਣੇ ਬ੍ਰਦਰ ਨੂੰ ਬਚਾਣ ਲਈ ਵਿੱਚ ਕਰ ਰਹੀ ਸੀ ਹੈਲਪ ਉਹ ਵੀ ਦੱਸਿਆ ਸੀ ਤੇ ਹਜੇ ਕੋਈ ਜਿਆ ਕੋਈ ਪੁਲਸ ਬਿਆਨ ਨਹੀਂ ਲੈਣ ਆਈ ਇਸ ਟਾਈਮ ਹਜੇ ਇਹੀ ਕਰ ਰਹੇ ਆ ਕਿ ਜੋ ਕਿ ਉਹ ਝੂਠੀ ਵੀਡੀਓ ਵਾਇਰਲ ਕਰ ਰਹੇ ਨੇ ਮੇਰੇ ਭਰਾ ਨੂੰ ਸਾਫ ਇਨਸਾਫ ਦਿੱਤਾ ਜਾਵੇ ਸੱਚ ਦੀ ਆਵਾਜ਼ ਵਾਸਤੇ ਅਸੀਂ ਕਰ ਰਹੇ ਆ ਵੀਡੀਓ ਵਾਇਰਲ ਮੇਰਾ ਨਾਮ ਭਾਈ ਤਰਬਿੰਦਰ ਕੁਮਾਰ ਆ ਮੈਂ ਪੁਰਾਣੀ ਜੁੰਗੀ ਸ਼ਹਿਰਾਬਾਦੀ ਸੁੰਦਰ ਸਿੰਘ ਦਾ ਰਹਿਣ ਵਾਲਾ ਆ ਮੈਂ ਤੇ ਮੇਰਾ ਬ੍ਰਦਰ 21 ਮਾਰਚ ਨੂੰ ਰਾਤੀ 10:00 ਵਜੇ ਦੇ ਕਰੀਬ ਆਪਣਾ ਆਟੋ ਰਿਸ਼ਕੇ ਤੇ ਆ ਰਹੇ ਸੀ ਨਾਲ ਬੱਚੇ ਹੀ ਹੱਡੀ ਫੈਮਿਲੀ ਹੀ ਜਿੱਦਾਂ ਤੇ ਇਦਾਂ ਮਤਲਬ ਰਾਤ 'ਚ ਆਪਣੇ ਸੁਮਨ ਪ੍ਰਧਾਨ ਦਾ ਮੁੰਡਾ ਨਾਲ ਉਹਦੇ ਨਾਲ ਦੋ ਹੀ ਬੰਦੇ ਉਹ ਸੈਟ ਤੇ ਹੀ ਇਹ ਵਿਚਕਾਰ ਰਾਕੜ ਦੇ ਨਾਲ ਤੁਰਿਆ ਜਾ ਰਿਹਾ ਸੀ ਤੇ ਅਸੀਂ ਇਹਨੂੰ ਮਤਲਬ ਸੈਟ ਤੇ ਹਾਰਨ ਮਾਰ ਕੇ ਰਾਹ ਮੰਗਿਆ ਤੇ ਇਹਨੇ ਨਹੀਂ ਦਿੱਤਾ ਅੱਗੇ ਜਾ ਕੇ ਫਿਰ ਇਹਨੇ ਸਾਨੂੰ ਖਲਾਅ ਲਿਆ ਰੋਕ ਕੇ ਤੇ ਇਹਨੇ ਸਾਡਾ ਰਸਤਾ ਰੋਕਿਆ ਜੀ ਉਸ ਤੋਂ ਬਾਅਦ ਇਹਦੇ ਭਰਾ ਨੇ ਗੱਲ ਕੀਤੀ ਹੱਥੋ ਪਾਈ ਹੁਣ ਤੇ ਆਇਆ ਅਤਵਾ ਇਹ ਹੋਂ ਤੋਂ ਬਾਅਦ ਮੈਚ ਡਾਉਨ ਨੇ ਆਹੀ ਇਹਨੇ ਮੇਰੇ ਵੀ ਹੱਥ ਪਾਇਆ ਫਿਰ ਉਸ ਤੋਂ ਬਾਅਦ ਆਪਾਂ ਹੱਥੋਂ ਪਈ ਹੋਗੇ ਮੈਚ ਡਾਸ਼ ਡੂਗੇ ਉਸ ਤੋਂ ਬਾਅਦ ਮੁੱਲੇ ਵਾਲਿਆਂ ਨੇ ਵਿੱਚ ਥੋੜਾ ਬੋਦਾ ਛਡਾਇਆ ਉਸ ਤੋਂ ਬਾਅਦ ਘਰ ਚੱਲ ਗਏ ਘਰ ਜਾਣ ਤੋਂ ਬਾਅਦ ਇਹਨੇ ਰਸਤੇ ਵਿੱਚ ਇਹਦੇ ਬੰਦਿਆਂ ਨੇ ਫੇਰ ਮਤਲਬ ਜਿਹੜੇ ਨਾਲ ਦੇ ਹੀ ਉਹਨਾਂ ਨੇ ਇੱਕ ਦਾਤਰਜਾ ਲਿਆ ਆਗੇ ਕਿਰਚੀ ਦਾਤਰਜਾ ਲਿਆ ਆਗੇ ਉਤੇ ਮਤਲਬ ਮਾਰਨਾ ਹੀ ਮਾਰਿਆ ਨਹੀਂ ਜੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਹਮਲਾ ਕਰਨਾ ਸੀ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਮੰਡੇ ਆਏ ਘਰ ਆਪਾਂ ਪਹੁੰਚੇ ਆਪਣੇ ਬੱਚੇ ਬੱਚਿਆਂ ਨੂੰ ਲਾਇਆ ਆਪ ਆਪਾ ਖਲੋਤੇ ਆ ਇਹਨਾਂ ਨੇ ਗੱਲ ਕੀਤੀ ਦੂਜੇ ਇਹਨਾਂ ਦੇ ਜਿਹੜੇ ਮੇਨ ਬੰਦੇ ਸੀ ਮਸਾ ਇਹਨਾਂ ਦੇ ਤੇ ਉਹਨਾਂ ਨੇ ਆ ਕੇ ਗੱਲ ਕੀਤੀ ਆਪਾਂ ਕਿਹਾ ਚਲੋ ਗੱਲ ਕਰਨ ਆਏ ਵੈਸੇ ਸਮਝਦਾਰ ਆਇਆ ਚਲੋ ਕੋਈ ਗੱਲ ਨਹੀਂ ਬਾਅਦ ਤੁਹਾਡੇ ਨਾਲ ਭਾਈ ਹੱਥੋਂ ਪਈ ਹੋ ਗਏ ਉਸ ਤੋਂ ਬਾਅਦ ਇਹਨਾਂ ਨੇ ਦਾਤਰ ਕਿੱਟਿਆ ਪਤਾ ਨਹੀਂ ਹਾਂ ਨੂੰ ਕੀ ਕੀ ਮਾਰਿਆ ਤੇ ਆਪਾਂ ਬਚਾ ਕਰਦੇ ਸਮੇਂ ਆਪਾਂ ਨੂੰ ਨਹੀਂ ਪਤਾ ਸਾਡੇ ਕਿੱਥੇ ਹੱਥ ਵੱਜਾ ਕੀ ਹੋਇਆ ਤੇ ਨਾ ਆਪਾਂ ਕਿਸੇ ਦੇ ਸੱਟ ਪੇਟ ਲਈ ਤੇ ਸਾਡੇ ਸੱਟਾ ਪੇਟਾ ਲੱਗ ਗਿਆ ਭਾਈ ਇਦਾਂ ਸਾਫ਼ ਦਿੱਤਾ ਜਾਵੇ ਫਿਰ ਤੇ ਕਿੱਥੇ ਜੇ ਤੇ ਦੋ ਦੋ ਜਗ੍ਹਾ ਤੋਂ ਮੇਰੇ ਮਿਰ ਪਟਾ ਆ ਪੰਜ ਛੇ ਟਾਂਕੇ ਲੱਗੇ ਆ ਆ ਦੇ ਮੇਰੇ ਉਹਦੇ 7 ਕੇ 8 ਜਗ੍ਹਾ ਤੇ ਫੱਟ ਵੱਜੇ ਆ ਤੇ ਉਹਦੇ ਜਿਆਦਾ ਟੰਕੇ ਲੱਗੇ ਜੇ ਭਾਈ ਰੋਡ ਵਾਲਾ ਕੋਈ ਸੀਨ ਨਹੀਂ ਹੈਗਾ ਜੇ ਸਾਡੀ ਬੈਟਰੀ ਦੇ ਢਿਸ਼ਕੇ ਤੇ ਕੋਈ ਰੋਟ ਨਹੀਂ ਸੀ ਤੇ ਨਾ ਆਪਾਂ ਕਿਸੇ ਨੂੰ ਹੱਥ ਚਲਾ ਕੀ ਨਾ ਮਤਲਬ ਕੋਈ ਇਹੋ ਜੀ ਵਾਰ ਕੀਤੇ ਆ ਬਸ ਹੱਥਾਂ ਨਾਲ ਹੀ ਜੋ ਹੱਥੋਂ ਭਾਈ ਮਾਸਾ ਮੋਟੀ ਹੋਈ ਉਹ ਆਮ ਗੱਲ ਹੈਗੀ ਹੱਥੋਂ ਭਈ ਹੋਏ ਆ ਆਪਾਂ ਕੋਈ ਇਹ ਕਿਸੇ ਨਾਲ ਆਪਣੀ ਪਰਸਨਲੀ ਦੁਸ਼ਮਣੀ ਨਹੀਂ ਕੱਢਣੇ ਉਹ ਭਾਜੀ ਮੈਂ ਆਪਣੇ ਯਾਰ ਦੋਸਤੇ ਜਿੱਦਾਂ ਮੰਨ ਲਓ ਇਹਨਾਂ ਨੇ ਪਹਿਲਾਂ ਇਹਨਾਂ ਦੀ ਧਾਰ ਜੋ ਇਹਨਾਂ ਨੇ ਮੁੰਡੇ ਸੱਦ ਕੇ ਸਾਡੇ ਤੇ ਹਮਲਾ ਕੀਤਾ ਉਸ ਤੋਂ ਬਾਅਦ ਮੈਂ ਆਪਣੇ ਘਰ ਦੀ ਸੁਰੱਖਿਆ ਲਈ ਕਿਉਂਕਿ ਮੇਰੀ ਮੰਮੀ ਹੁਣੀ ਘਰ ਇਕੱਲੇ ਹੀ ਬੱਚੇ ਇਕੱਲੇ ਹੀ ਤੇ ਮੈਂ ਆਪਣੇ ਯਾਰ ਦੋਸਤ ਨੂੰ ਫੋਨ ਕੀਤਾ ਕਿ ਤੁਸੀਂ ਇੰਜ ਕਰੋ ਮਲੇ ਜਾ ਕੇ ਉੱਥੇ ਘਰ ਦੇ ਲਾਗੇ ਖਲੋਵੋ ਕੋਈ ਮੰਡਾ ਕੋਈ ਇਹੋ ਜਿਹੀ ਹਰਕਤ ਨਾ ਕਰੇ ਕਿ ਜਿੱਦ ਨਾਲ ਸਾਡੇ ਘਰ ਤੇ ਕੋਈ ਨੁਕਸਾਨ ਜਾਂ ਇਹੋ ਜਿਹੀ ਮਾਪਿਓਂ ਨਾ ਕੋਈ ਇਹੋ ਜਿਹਾ ਮਤਲਬ ਕੋਈ ਕੰਮ ਕੀਤਾ ਜਾਵੇ ਉਹਨਾਂ ਦਾ ਉਹ ਭਾਜੀ ਹੁਣ ਉਹਨਾਂ ਦਾ ਨਹੀਂ ਪਤਾ ਜੇ ਕਿਹੜੇ ਜੇ ਕਿਉਂਕਿ ਹਮਲਾ ਇਹਨਾਂ ਨੇ ਵੀ ਕੀਤਾ ਸੀ ਸਾਡੇ ਤੇ ਜੋ ਇਹਨਾਂ ਦੇ ਨਹੀਂ ਪਤਾ ਕਿ ਇਹਨਾਂ ਦੇ ਬੰਦੇ ਭੱਜ ਜਾਂਦੇ ਜੇ ਕਿ ਆਪਣੇ ਭੱਜ ਜਾਂਦੇ ਜੇ ਥਾਣੀ ਚ ਹੀ ਜਦੋਂ ਇਹਨਾਂ ਨੇ ਪਿੱਛੋਂ ਕੀ ਪਤਾ ਕੀ ਆਪ ਤੋੜ ਭੰਨ ਕੀਤੀ ਆ ਤੇ ਨਾ ਅਡਲਾਈ ਜਾਂਦੇ ਆ ਪੁਲਸਨਾ ਭਾਈ ਹਲੇ ਆਪਾਂ ਸਾਨੂੰ ਇਹੋ ਜੇ ਕੰਮਾਂ ਦੀ ਨੋਲਿਜ ਨਹੀਂ ਹੈਗੀ ਤੇ ਆਪਾਂ ਆ ਵੀ ਮਤਲਬ ਉਹ ਪਿਓ ਸਿਰ ਤੇ ਨਹੀਂ ਹੈਗਾ ਆਪਾਂ ਆ ਵੀ ਮਤਲਬ ਹਸਪੀਟਲਾਂ ਚ ਭੱਜੇ ਫਿਰਨ ਨੇ ਆ ਕਦੀ ਭਰਾ ਨੂੰ ਲੈ ਕੇ ਐਕਸ-ਰੇ ਕਰਾਈ ਦੇ ਕਦੀ ਕੁਛ ਮਤਲਬ ਇਦਾਂ ਹੀ ਤੇ ਦੋ ਕੁ ਦਿਨ ਹੋ ਗਏ ਭੱਜਨੇ ਆ ਸੀਸੀਟੀਵੀ ਕੈਮਰੇ ਚ ਭਾਜੀ ਸਾਡੇ ਵੱਲੋਂ ਤੇ ਕੋਈ ਮੈਟਰ ਨਹੀਂ ਇਦਾਂ ਦਾ ਕਿ ਹਾਂ ਜੀ ਸੀਸੀਟੀਵੀ ਕੈਮਰੇ ਚ ਜੋ ਇਹਨਾਂ ਦੇ ਮਤਲਬ ਬੰਦੇ ਭੱਜੇ ਉਹ ਹੁਣ ਨੀ ਰਿਜਪ ਜੀ ਉਹਨੇ ਪਤਾ ਨਹੀਂ ਨਨੇ ਭਜਾ ਹੀ ਆਪਣੇ ਸੀਸੀਟੀਵੀ ਪਰੂਵ ਇਕੱਠੇ ਕਰਨ ਚ ਪਾਜੀ ਹਨੂ ਇਹ ਰਾਜਨੀਤੀ ਗੱਲਾਂ ਦੀਆਂ ਕੋਈ ਮਤਲਬ ਇਦਾਂ ਦੀ ਨੋਲਿਜ ਨਹੀਂ ਹੈਗੀ ਜੇ ਤੇ ਸਾਡੇ ਵੱਲੋਂ ਜਿਹੜੀ ਉਹਨਾਂ ਨੇ ਕਾਰਵਾਈ ਕੀਤੀ ਹੀਗੀ ਉਹਨਾਂ ਦੇ ਮੁੰਡਿਆਂ ਨੇ ਦੱਤਰ ਕੱਢੇ ਹੀ ਉਥੇ ਉਹੀ ਉਹਨਾਂ ਦੇ ਸੀਸੀਟੀਵੀ ਕੈਮਰੇ 'ਚ ਉਹ ਕੀ ਜੋ ਉਹਨਾਂ ਨੇ ਨਹੀਂ ਵਿਖਾਈਆਂ ਤੇ ਆਪਾਂ ਕਾਨੂੰਨ ਨੂੰ ਇਹੀ ਮੰਗ ਕਰਦੇ ਆਂ ਕਿ ਪਾਜੀ ਜੋ ਇਨਸਾਫ ਦੇ ਤੌਰ ਤੇ ਸੱਚ ਆ ਉਹ ਸਾਹਮਣੇ ਲਿਆਇਆ ਜਾਵੇ